ਜਿਹੜਾ ਕਿਰਪਾਨ ਦਾ ਮਸਲਾ ਹੈ, ਇਹ ਅੰਗਰੇਜ਼ ਸਰਕਾਰ ਦੇ ਕੋਲੇ ਵੀ ਗਿਆ ਸੀਗਾ। ਉਸ ਵੇਲੇ ਵੀ ਅੰਗਰੇਜ਼ ਸਰਕਾਰ ਹਿਚਕਚਾ ਰਹੀ ਸੀ ਕਿ ਸਿੱਖਾਂ ਨੂੰ ਹੱਕ ਨਹੀਂ ਸੀ ਦਿੰਦੀ ਕਿ ਉਹ ਵੱਡੀ 3 ਫੁੱਟੀ ਕਿਰਪਾਨ ਲੈ ਕੇ ਆ ਜਾ ਸਕਦੇ ਹੈ ਤੇ ਆਪਣੇ ਕੋਲੇ ਰੱਖ ਸਕਦੇ ਹੈ। ਪਰ ਫਿਰ ਜਿਹੜੇ ਕਿਰਪਾਨ ਦੇ ਮੋਰਚੇ ਲੱਗੇ ਸਿੱਖਾਂ ਵੱਲੋਂ, ਅੰਗਰੇਜ਼ ਹਕੂਮਤ ਨੇ ਸਿੱਖਾਂ ਨੂੰ ਹੱਕ ਦੇਤਾ ਕਿ ਉਹ 3 ਫੁੱਟੀ ਕਿਰਪਾਨ ਰੱਖ ਵੀ ਸਕਦੇ ਆ ਤੇ ਇੱਕ ਛੋਟੀ ਕਿਰਪਾਨ ਆਪਣੇ ਬਦਨ ਦੇ ਉੱਤੇ ਪਹਿਨ ਵੀ ਸਕਦੇ ਆ, ਜਿਵੇਂ ਮੈਂ ਪਹਿਨੀ ਹੋਈ ਹੈ। ਤੇ ਜਿਹੜਾ ਆਰਮਸ ਲਾਇਸੈਂਸ ਹੈ, ਉਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਅਸਲਾ ਖਰੀਦ ਸਕਦਾ ਹੈ, ਉਹਦੇ ਵਿੱਚ ਸਿਰਫ ਸਿੱਖ ਨੂੰ ਹੀ ਹੱਕ ਹੈ ਕਿ ਉਹ ਕਿਰਪਾਨ ਪਹਿਨ ਵੀ ਸਕਦਾ ਹੈ ਤੇ ਰੱਖ ਵੀ ਸਕਦਾ ਹੈਗਾ। ਹਿੰਦੂ, ਮੁਸਲਮਾਨ, ਈਸਾਈ ਜਾਂ ਹੋਰ ਕਿਸੇ ਦਾ ਕਾਨੂੰਨੀ ਤੌਰ ਦੇ ਉੱਤੇ ਆਰਮਜ਼ ਐਕਟ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਹੈ, ਉਹਦੇ ਵਿੱਚ ਹੱਕ ਨਹੀਂ ਹੈ। ਫਿਰ 1947 ਦੇ ਵਿੱਚ ਜਦੋਂ ਅੰਗਰੇਜ਼ ਚਲਿਆ ਗਿਆ ਤੇ 1950 ਦੇ ਵਿੱਚ ਜਿਹੜਾ ਸੰਵਿਧਾਨ ਬਣਿਆ, ਉਹਦੀ ਆਰਟੀਕਲ 25 ਦੇ ਵਿੱਚ ਲਿਖਿਆ ਗਿਆ ਕਿ a Sikh can wear his kirpan and hold and carry his kirpan, which means ਕਿ ਅਸੀਂ ਕਿਰਪਾਨ ਨੂੰ ਪਹਿਨ ਵੀ ਸਕਦੇ ਹਾਂ ਤੇ ਵੱਡੀ ਕਿਰਪਾਨ ਰੱਖ ਵੀ ਸਕਦੇ ਹਾਂ। ਹੁਣ ਜਦੋਂ 1999 ਦੇ ਵਿੱਚ, 1989 ਦੇ ਵਿੱਚ ਮੈਨੂੰ ਪਾਰਲੀਮੈਂਟ ਦੇ ਵਿੱਚ ਇਲੈਕਟ ਕਰਤਾ ਸਿੱਖਾਂ ਨੇ, ਉਸ ਵੇਲੇ ਮਾਹੌਲ ਖਾਲਿਸਤਾਨ ਦਾ ਸੀਗਾ ਤੇ ਮੈਂ ਸਿਰਫ ਕਿਹਾ ਕਿ ਜਿਹੜਾ ਮੇਰਾ ਸੰਵਿਧਾਨਕ ਹੱਕ ਹੈ ਆਰਟੀਕਲ 25 ਦਾ, ਕਿਰਪਾਨ ਪਹਿਨਣ ਦਾ ਤੇ ਕਿਰਪਾਨ ਰੱਖਣ ਦਾ, ਮੈਂ ਇਸ ਨੂੰ ਐਕਸਰਸਾਈਜ਼ ਕਰੂੰਗਾ ਕਿ ਮੈਂ ਪਾਰਲੀਮੈਂਟ ਦੇ ਵਿੱਚ ਵੀ ਲੈ ਕੇ ਜਾਊਂਗਾ। ਸੋ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਮੈਂ ਗੈਰ ਸੰਵਿਧਾਨਕ, ਗੈਰ ਕਾਨੂੰਨੀ ਗੱਲ ਕਰ ਰਿਹਾ ਸੀਗਾ। ਪਰ ਜਿਹੜੀ ਹਿੰਦੂਤਵਾ ਸੀਗੀ, ਇਸ ਨੇ ਮੈਨੂੰ ਆਪਣਾ ਹੱਕ, ਜਿਹੜਾ ਸੰਵਿਧਾਨਕ ਹੱਕ ਹੈ, ਉਸ ਨੂੰ ਐਕਸਰਸਾਈਜ਼ ਨਹੀਂ ਕਰਨ ਦਿੱਤਾ।
ਜਦ ਕਿ ਮੈਂ ਕਨਸਟੀਟਿਊਸ਼ਨ ਦੇ ਹੱਕ ਦੇ ਵਿੱਚ ਗੱਲ ਕਰ ਰਿਹਾ ਸੀਗਾ ਕਿ ਮੈਂ ਕਿਰਪਾਨ ਲੈ ਕੇ ਜਾਣੀ ਹੈ। ਇੰਡੀਅਨ ਤੇ ਹਿੰਦੂਤਵਾ ਸਰਕਾਰ ਤੇ ਸਟੇਟ ਕਹਿ ਰਹੀ ਸੀਗੀ ਕਿ ਅਸੀਂ ਗੈਰ ਸੰਵਿਧਾਨਿਕ ਗੱਲ ਕਰਕੇ ਤੈਨੂੰ ਸਿੱਖ ਨੂੰ ਕਿਰਪਾਨ ਅੰਦਰ ਨਹੀਂ ਲੈ ਕੇ ਜਾਣ ਦੇਣੀ। ਸੋ ਮੇਰੀ ਪਾਰਟੀ ਨੇ ਫੈਸਲਾ ਲਿਆ, ਮੰਡ ਨੇ ਤੇ ਮੈਂ, ਕਿਉਂ ਕਰਕੇ ਦੋਨੋਂ ਅਸੀਂ ਕਿਰਪਾਨ ਵੱਡੀ ਰੱਖਦੇ ਸੀਗੇ, ਕਿ ਜੇ ਸਾਡਾ ਕਨਸਟੀਟਿਊਸ਼ਨਲ ਹੱਕ ਹੈ ਜਿਹੜਾ ਸੰਵਿਧਾਨਕ ਹੈ, ਉਸ ਨੂੰ ਹੀ ਇੰਡੀਅਨ ਸਟੇਟ ਨਹੀਂ ਮੰਨਦੀ, ਤਾਂ ਫਿਰ ਅਸੀਂ ਪਾਰਲੀਮੈਂਟ ਨਹੀਂ ਜਾਣਾ। ਫਿਰ ਅਸੀਂ ਪਾਰਲੀਮੈਂਟ ਦੇ ਵਿੱਚ ਗਏ ਹੀ ਨਹੀਂ ਹੈ। ਅਸੀਂ ਸਹੁੰ ਨਹੀਂ ਚੱਕੀ ਉਸ ਵੇਲੇ ਕਿ ਇੰਡੀਅਨ ਸਟੇਟ ਜਿਹੜਾ ਹੱਕ ਸਿੱਖਾਂ ਨੂੰ ਮਿਲਿਆ, ਜੇ ਉਸੇ ਨੂੰ ਨਹੀਂ ਐਕਸਰਸਾਈਜ਼ ਕਰਨ ਦਿੰਦੀ, ਤਾਂ ਫਿਰ ਖਾਲਿਸਤਾਨ ਦੀ ਗੱਲ ਤਾਂ ਬਹੁਤ ਪਿੱਛੇ ਹੈ ਕਿ ਖਾਲਿਸਤਾਨ ਕਿਵੇਂ ਕੰਸੀਡ ਕਰੂਗਾ। ਪਰ ਬਦਕਿਸਮਤੀ ਦੀ ਗੱਲ ਹੈ ਕਿ Government of India, Hindu state ਨੇ ਜਿੰਨੇ ਵੀ ਰਵਾਇਤੀ ਅਕਾਲੀ ਸੀਗੇ, ਬਾਦਲ ਦਲੀਏ, ਟੌਹੜਾ, ਤਲਵੰਡੀ, ਜਿਨ੍ਹਾਂ ਦੇ ਕੋਲੇ ਐਸਜੀਪੀਸੀ ਸੀ, ਜਿਨ੍ਹਾਂ ਦੇ ਕੋਲੇ ਸਾਰੇ ਰਾਗੀ ਢਾਡੀ ਸੀ, ਇਹਨਾਂ ਨੂੰ ਵਿਨ ਓਵਰ ਕਰ ਲਿਆ ਔਰ ਮੇਰੇ ਖਿਲਾਫ ਇਹੋ ਜਿਹਾ ਜ਼ਹਿਰ ਫੈਲਾਇਆ ਕਿ ਸਿਮਰਨਜੀਤ ਸਿੰਘ ਮਾਨ ਨੂੰ ਇਲੈਕਟ ਕੀਤਾ ਤੇ ਪਾਰਲੀਮੈਂਟ ਦੇ ਵਿੱਚ ਕਿਉਂ ਨਹੀਂ ਗਿਆ। ਤੇ ਟੌਹੜੇ ਨੇ ਇਹੋ ਜਿਹੇ ਭੈੜੇ ਸ਼ਬਦਾਂ ਦੇ ਨਾਲ ਮੈਨੂੰ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਜਾ ਕੇ ਗੱਤਕਾ ਖੇਡਣਾ, ਜਿਹੜਾ ਕਿਰਪਾਨ ਦੇ ਮਸਲੇ ਤੇ ਅੜ ਗਿਆ। ਮੈਂ ਗੱਤਕਾ ਮਾਡਰਨ ਆਦਮੀ ਹੈ, ਹੁਣ ਕਿਰਪਾਨ ਦੇ ਨਾਲ ਅੱਜ ਦੇ ਯੁੱਗ ਦੇ ਵਿੱਚ ਗੱਤਕਾ ਖੇਡ ਕੇ ਤਾਂ ਕੁਝ ਨਹੀਂ ਮਿਲਦਾ। ਜਿੰਨਾ ਚਿਰ ਹਿੰਦੂ ਸਟੇਟ ਦੇ ਕੋਲੇ ਨਿਊਕਲੀਅਰ ਹਥਿਆਰ ਹੈਗੇ ਆ, ਹੁਣ ਕਿਰਪਾਨ ਤਾਂ ਨਿਊਕਲੀਅਰ ਹਥਿਆਰ ਦਾ ਮੁਕਾਬਲਾ ਤਾਂ ਨਹੀਂ ਕਰ ਸਕਦੀ। ਪਰ ਮੇਰਾ ਮਤਲਬ ਹੈ, ਮੈਂ ਆਪਣਾ ਹੱਕ ਅਜਮਾਉਣਾ ਚਾਹੁੰਦਾ ਸੀ, ਜਿਹੜਾ ਸਾਡੇ ਬਜ਼ੁਰਗਾਂ ਨੇ 1950 ਤੋਂ ਬਾਅਦ ਅਜਮਾਇਆ ਨਹੀਂ, ਤੇ ਮੈਨੂੰ ਸਪੋਰਟ ਨਹੀਂ ਕੀਤੀ, ਤੇ ਰਾਗੀਆਂ ਤੇ ਢਾਡੀਆਂ ਦੇ ਖਿਲਾਫ ਏਡਾ ਜ਼ਹਿਰ ਉਗਲਤਾ ਮੇਰੀ ਕੌਮ ਦੇ ਵਿੱਚ ਕਿ ਹਰੇਕ ਬੰਦਾ ਕਹਿਣ ਲੱਗ ਪਿਆ ਕਿ ਤੂੰ ਕਿਰਪਾਨ ਅੰਦਰ ਲੈ ਕੇ ਜਾਣੇ ਕੀ ਕਰਨਾ ਸੀਗਾ। ਸੋ ਇਹ ਮਸਲਾ ਸੀਗਾ ਕੌਮ ਕਿਰਪਾਨ ਦਾ। ਇਹ ਸਿੱਖਾਂ ਦਾ ਹੱਕ ਹੈ ਤੇ ਮੈਂ ਉਸ ਹੱਕ ਨੂੰ ਅਜਮਾਉਣਾ ਚਾਹੁੰਦਾ ਸੀ ਜਾਇਜ਼ ਤਰੀਕੇ ਦੇ ਨਾਲ, ਸੰਵਿਧਾਨਿਕ ਤਰੀਕੇ ਦੇ ਨਾਲ, ਜਿਹੜਾ ਸੰਵਿਧਾਨ ਆਪ ਹੀ ਹਿੰਦੂ ਸਟੇਟ ਨੇ ਤੋੜਿਆ ਤੇ ਇੱਕ ਸਿੱਖ ਨੂੰ, ਅਮਨ ਪਸੰਦ ਬੰਦੇ ਨੂੰ ਆਪਣਾ ਹੱਕ ਪਾਰਲੀਮੈਂਟ ਦੇ ਵਿੱਚ ਨਹੀਂ ਅਜਮਾਉਣ ਦਿੱਤਾ।